ਹੁਣ ਮੇਰੀ ਆਖਰੀ ਬੇਨਤੀ ਮੇਰੇ ਬੀਜੇਪੀ ਪਰਿਵਾਰ ਨੂੰ ਜਿਹੜਾ ਬੀਜੇਪੀ ਪਰਿਵਾਰ ਆ ਮੇਰਾ ਮੇਰੇ ਬੀਜੇਪੀ ਪਰਿਵਾਰ ਨੇ ਮੈਨੂੰ ਲਗਾਤਾਰ 2 ਮਹੀਨੇ ਤੋਂ ਜਿੰਨੇ ਦਿਨ ਤੋਂ ਟਿਕਟ ਮਿਲੀ ਆ ਬੀਜੇਪੀ ਨੇ ਮੈਨੂੰ ਮੇਰੇ ਵਰਕਰ ਕਾਰਕਿਰਤ ਲੀਡਰਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੇਰਾ ਸਕਾ ਕੌਣ ਆ ਇੱਕ ਸਕੇਆਂ ਵਾਂਗੂ ਸਕੇ ਭਰਾ ਪੈਣ ਵਾਂਗੂ ਮੈਨੂੰ ਹੱਥਾਂ ਤੇ ਚੱਕੀ ਫਿਰੇ ਜਾਂ ਸਾਡੇ ਕਿਸੇ ਵੀ ਅਹੁਦੇ ਤੇ ਪ੍ਰਦਾਨ ਹੋਣ ਸਾਡੇ ਬਾਕੀ ਥੱਲੇ ਕੇਡਰ ਹੋਵੇ ਕਿਸੇ ਨੇ ਵੀ ਮੈਨੂੰ ਕਿਸੇ ਇੱਕ ਔਖੜ ਦੀ ਘੜੀ ਨਹੀਂ ਦੇਖਣੀ ਦਿੱਤੀ ਮੈਨੂੰ ਜਦੋਂ ਮੈਨੂੰ ਘਰੋਂ ਵੀ ਕੱਢਿਆ ਜਦੋਂ ਮੈਨੂੰ ਘਰੋਂ ਵੀ ਕੱਢਿਆ ਰਾਤ ਦੇ 12 ਵਜੇ ਬੇਕਾਰ ਕਰਤਾ ਮੈਨੂੰ ਮੇਰੇ ਬੱਚਿਆਂ ਨੂੰ ਤੇ ਮੈਨੂੰ ਪਰ ਬੀਜੇਪੀ ਦੇ ਵਰਕਰ ਨੇ ਹਰ ਨੇ ਕਿਹਾ ਤੇ ਬਿੱਟੂ ਸਾਡਾ ਕਰ ਤੇ ਰੱਖ ਤੇ ਬੀਜੇਪੀ ਦਫ਼ਤਰ ਚ ਮੈਨੂੰ ਜਗ੍ਹਾ ਦਿੱਤੀ ਬੀਜੇਪੀ ਦਫ਼ਤਰ ਚ ਮੇਰਾ ਮਨ ਜਲਾਇਆ ਮੈਂ ਰਿਣੀ ਆ ਬੀਜੇਪੀ ਦੀ ਬੀਜੇਪੀ ਦੇ ਵਰਕਰ ਲੁਧਿਆਣੇ ਦਾ ਕਾਰਕਿਰਤਾ ਦਾ ਲੀਡਰਾਂ ਦਾ ਰਹਿਣੀ ਆ ਪਰ ਆਖਰੀ ਘੰਟਾ ਰਹਿ ਗਿਆ ਆਖਰੀ ਘੰਟਾ ਸਾਰਿਆਂ ਨੂੰ ਸਾਰਿਆਂ ਨੂੰ ਚਿਤ ਕਰਨ ਦਾ ਮੇਰੇ ਬੀਜੇਪੀ ਦੇ ਭਰਾਵੋ ਵਰਕਰੋ ਇੱਕ ਘੰਟਾ ਲਾ ਦਿਓ ਇੱਕ ਘੰਟਾ ਲਾ ਦਿਓ ਆਪਣੀ ਜ਼ਿੰਦਗੀ ਦਾ ਹੋਰ ਜੋਰ ਦੀ ਮੋਦੀ ਜੀ ਦੇ ਨਾਂ ਤੇ ਬੀਜੇਪੀ ਦੇ ਨਾਂ ਤੇ ਰਾਮ ਜੀ ਦੇ ਨਾਂ ਤੇ ਕੋਈ ਸਫਲਤਾ ਆਪਾਂ ਰੋਕ ਨਹੀਂ ਸਕੂ ਕੋਈ ਸਫਲਤਾ ਇੱਕ ਇੱਕ ਵੋਟ ਕੱਢ ਕੇ 6 ਵਜੇ ਤੱਕ ਲਾਈਨ ਚ ਲਵਾ ਦਿਓ 6 ਵਜੇ ਤੱਕ ਲਾਈਨ ਚਲਵਾ ਦਿਓ ਚਾਹੇ ਕਿਤੋਂ ਵੀ ਚਾਹੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਆਉਣਾ ਚਾਹੇ ਸਾਡੇ ਨੌਜਵਾਨਾਂ ਨੂੰ ਕਹਿਣਾ ਚਾਹੇ ਸਾਡੇ ਮਾਮਾ ਭੈਣਾਂ ਨੂੰ ਘਰੇ ਘਰੇ ਜਾ ਕੇ ਕੁੰਡਾ ਖੜਕਾ ਦਿਓ ਇੱਕ ਵਾਰ ਟੈਲੀਫੋਨ ਖੜਕਾ ਦਿਓ ਇੱਕ ਵਾਰ ਆਪ ਗੱਡੀ ਸਕੂਟਰ ਜਿਹੜਾ ਥੱਕੇ ਹੋ ਨਾ ਇੱਕ ਘੰਟਾ ਇਹ ਨਾ ਸੋਚਿਓ ਵੀ ਸਾਡਾ ਕੰਮ ਹੋ ਗਿਆ ਹਜੇ ਇੱਕ ਘੰਟਾ ਲਾ ਕੇ ਤੇ ਆਪਣੀ ਜਿੱਤ ਜਿਹੜੀ ਉਹ ਯਕੀਨੀ ਹੋ ਜਾਏਗੀ ਇੱਕ ਘੰਟਾ ਬੀਜੇਪੀ ਵਾਲਿਓ ਕੱਲੇ ਕੱਲੇ ਦਵਾਰਾਂ ਮੋਟੀ ਵੇਠੋ ਕੇ ਉਠੋ ਮੈਂ ਮੰਨਦਾ ਗਰਮ ਚਕਾਵਟ ਬਹੁਤ ਹੈ ਪਰ ਮੈਂ ਹੱਥ